ਜਾ ਕੇ ਹੋਇਆ ਤੁਹਾਡੀ ਲੱਗੇ ਹਾਂਜੀ ਮੇਰਾ ਨਾਮ ਈਨ ਹੈ ਤੁਹਾਡੇ ਕੋਲ ਨੂੰ ਅੱਗੇ ਕਿਤਨ ਲੱਗੀ ਜੀ ਕੋਲ ਨੂੰ ਅੱਗੇ ਚਾਨਕ ਲੱਗੀ ਲੱਭੀ ਏ ਤੁਸੀਂ ਉਸਦੇ ਡੇਰੇ ਤੇ ਮੌਜੂਦ ਸੀਗੇ ਨਹੀਂ ਅਸੀਂ ਡੰਗਣਾ ਨਾਲ ਗਏ ਸੀ ਲੜਕੀਆਂ ਮੌਜੂਦ ਸੀ ਤੁਹਾਨੂੰ ਕਿਤਨਾ ਪਤਾ ਲੱਗਾ ਸਾਨੂੰ ਨੂੰ ਲੜਕੀਆਂ ਨੰਬਰ ਲਾਇਆ ਰੋਲਾ ਪਤਾ ਪਿਆ ਇੱਧਰ ਨੁਕਸਾਨ ਕਿੰਨਾ ਕੋ ਹੋਇਆ ਤੁਹਾਡਾ ਜੀ ਨੁਕਸਾਨ ਜੀ ਕੋ 8 ਲੱਖ ਦੇ ਗਹਿਨੇ ਸੀ 2 ਲੱਖ ਰੁਪਈਆ ਨਕਦੀ ਸੀ ਇੱਕ ਮੋਟਰਸਾਈਕਲ ਸੀ ਸ਼ਰਮ ਵੀ ਤੁਹਾਡਾ ਕੋਲ ਜਿਹੜਾ ਸੜਕੇ ਜਿਹੜਾ ਸਵਾਹ ਹੋ ਗਿਆ ਹਾਂ ਉਹ ਕਪੜਾ ਭਾਂਡਾ ਤੇ ਉਹਦੇ ਸੜ ਗਏ ਜਿਹੜਾ ਨਗਦੀ ਮਾਲ ਹੈ ਨਾ ਕੋਈ ਅੱਗ ਬੁਝਾਉਣ ਵਾਲੀ ਕੋਈ ਗੱਡੀ ਗੁੜੀ ਕੋਈ ਤੁਸੀਂ ਕਿੱਥੇ ਨਾ ਸੰਪਰਕ ਕੀਤਾ ਫਾਇਰ ਬਿਟ ਵਾਲਾ ਗੱਡੀ ਆਈ ਸੀ ਪਾਣੀ ਵਾਲੀ ਗੱਡੀ ਵੀ ਆਈ ਹੈ ਅੱਛਾ ਜੀ ਹਾਂ ਇਹ ਵਕਤ ਜਦੋਂ ਦਾ ਦੁਪਹਿਰ ਦਾ ਇਹ ਕੋਈ 2 3 3 ਵਜੇ ਦੇ ਕਰ ਲੇ ਹੁਣ ਤੁਸੀਂ ਸਰਕਾਰ ਕੋ ਕੀ ਮੰਗ ਕਰਦੇ ਹੋ ਸਰਕਾਰ ਨੂੰ ਮੰਗ ਕਰਦੇ ਆ ਵੀ ਗਰੀਬ ਆਦਮੀਆਂ ਸਾਡੀ ਮਦਦਤ ਕੀਤੀ ਜਾਏ ਕੋਈ ਡੰਗਰ ਡੁੰਗਰ ਕੋਈ ਡੰਗਰ ਡੁੰਗਰ ਹੈਗਾ ਸੀ ਕੋਸਲੇ ਮੌਜੂਦ ਕਿ ਇੱਥੇ ਕੋਈ ਇੱਥੇ ਡੰਗਰ ਡੁੰਗਰ ਨਹੀਂ ਸੀ ਮੌਜੂਦ ਸਾਡਾ ਨਾਮ ਜਿਲੇਖਾ ਤੇ ਜਿਹੜੀ ਇਹ ਅੱਗ ਲੱਗੀ ਹੈਗੀ ਆ ਤੁਹਾਨੂੰ ਪਤਾ ਕਿਤਨ ਲੱਗੀ ਹੈ ਜੀ ਚਾਣਕ ਬੱਚੇ ਦੋ ਸੁੱਤੇ ਸੀ ਨੇ ਮੈਂ ਇੱਥੋਂ ਪਾਣੀ ਲੈਣ ਨਲਕੇ ਤੋਂ ਪਾਣੀ ਭਰਣ ਦੀ ਸੀ ਤੇ ਮੁੜ ਕੇ ਇੱਧਰ ਵੇਖਿਆ ਤੇ ਕੋਲ ਨੂੰ ਅੱਗ ਲੱਗੀ ਆ ਤੂੰ ਹੀ ਲੋਕਾਂ ਨੂੰ ਕੋਈ ਵਜਾ ਮਾਰੀਆਂ ਕੋਈ ਅਸੀਂ ਰੋਲਾ ਤੇ ਬੜਾ ਪਾਇਆ ਠੀਕ ਆਹੋ ਨੁਕਸਾਨ ਕਿੰਨਾ ਹੋਇਆ ਨੁਸਕਾਨ 8 ਲੱਖ ਦੇ ਤੇ ਸਾਡੇ ਗਹਿਣੇ ਸੀ 2 ਲੱਖ ਰੁਪਈਆ ਸਾਡਾ ਨਗਦ ਸੀ ਬਾਕੀ ਲੀੜਾ ਕਪੜਾ ਤੇ ਸਾਡਾ ਕੋਈ ਨਹੀਂ ਬਚਿਆ ਬੱਸ ਸਾਰੀ ਇੱਕ ਸਾਡਾ ਮੋਟਰਸਾਈਕਲ ਸੀ ਉਹ ਕੋ ਦਸ ਦਿਨ ਹੋਏ ਲਿਆਏ ਨੂੰ ਜੀ ਹੂੰ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗਦੇ ਹੋ ਜੀ ਅਸੀਂ ਦੇ ਮੰਗ ਸਕਦੇ ਜੀ ਕੋਈ ਸਾਡੀ ਮਦਦ ਕਰ ਸਕੇ